ਇਸ ਸਰਕਾਰ ਦੇ ਬਰਖਲਾਫ ਇਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ 'ਚ ਪਹੁੰਚੇ ਹੋ, ਤਾਂ ਸਾਡੇ ਸਾਹਮਣੇ ਕੁਝ ਸਵਾਲ ਖੜੇ ਨੇ ਕਿ ਜਦੋਂ ਇਹ ਬਦਲਾਅ ਦੇ ਨਾਂ ਤੇ ਆਈ ਸਰਕਾਰ ਔਰ ਵੱਡੇ ਪੱਧਰ ਤੇ ਲੋਕਾਂ ਨਾਲ ਕੀਤੇ ਵਾਅਦੇ ਔਰ ਅੱਜ ਉਹ ਸਾਰੇ ਠੰਡੇ ਬਸਤੇ 'ਚ ਪਾਤੇ ਨੇ। ਸਰਕਾਰ ਮੰਗਾਂ ਤੋਂ ਮੁਨੱਕਰ ਹੋ ਚੁੱਕੀ ਹੈ। ਮੀਟਿੰਗਾਂ ਦੇ ਕੇ ਭੱਜਣਾ, ਥੁੱਕ ਕੇ ਚੱਟਣਾ ਸਰਕਾਰ ਦਾ ਇਹ ਜਿਹੜਾ ਕੰਮ ਬਣ ਗਿਆ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਆਹ 10ਵੀਂ 11ਵੀਂ ਮੀਟਿੰਗ ਹੈ ਜਦੋਂ ਸਰਕਾਰ ਮੀਟਿੰਗ ਦੇ ਕੇ ਭੱਜੀ ਹੈ। ਇਸ ਪਾਸੇ ਧਿਆਨ ਦੇਣ ਦੀ ਗੱਲ ਹੈ ਕਿ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਗੇ। ਇਸ ਕਰਕੇ ਜਦੋਂ ਮੁਲਾਜ਼ਮਾਂ ਨੂੰ ਕੁਝ ਦੇਣ ਦੀ ਗੱਲ ਆਉਂਦੀ ਹੈ, ਪੈਨਸ਼ਨਰਾਂ ਦੇ ਕੁਝ ਦੇਣ ਦੀ ਗੱਲ ਆਉਂਦੀ ਹੈ, ਜਾਂ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆਉਂਦੀ ਹੈ, ਤਾਂ ਉਦੋਂ ਸਰਕਾਰ ਇਹਨਾਂ ਗੱਲਾਂ ਤੋਂ ਭੱਜ ਉੱਠਦੀ ਹੈ। ਕਹਿੰਦੀ ਹੈ ਕਿ ਸਾਡੇ ਖਜ਼ਾਨੇ ਦੇ ਵਿੱਚ ਬਹੁਤ ਪੈਸੇ ਭਰਿਆ ਹੋਇਆ ਹੈ। ਜੇ ਖਜ਼ਾਨਾ ਭਰਿਆ ਹੈ ਤੇ ਫਿਰ ਲੋਕ ਸੜਕਾਂ ਤੇ ਕਿਉਂ ਨੇ? ਉਹਨਾਂ ਦੀਆਂ ਮੰਗਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਇਸ ਲਈ ਸਮੁੱਚੇ ਪੰਜਾਬ ਦੇ ਅੰਦਰ ਅੱਜ ਲੜਾਈ ਹੈ ਜਿਹੜੀ, ਉਹ ਇਸ ਤੀਬਰ ਹੈ ਕਿ ਸਮੁੱਚੇ ਮਹਿਕਮਿਆਂ ਦੇ ਅੰਦਰ ਲੋਕ ਲੜ ਰਹੇ ਹੈ, ਕਿਸਾਨੀ ਲੜ ਰਹੀ ਹੈ, ਮਜ਼ਦੂਰ ਲੜ ਰਿਹਾ ਹੈ, ਮੁਲਾਜ਼ਮ ਤੇ ਪੈਨਸ਼ਨਰ ਲੜ ਰਹੇ ਹੈ ਤੇ ਸਰਕਾਰ ਅੱਗੇ ਅੱਗੇ ਭੱਜ ਰਹੀ ਹੈ। ਤੁਸੀਂ ਦੇਖਿਆ ਹੋਣਾ ਕਿ ਬਹੁਤੀਆਂ ਥਾਵਾਂ ਤੇ ਲੋਕ ਐਮਐਲਏ ਨੂੰ ਹੁਣ ਸਵਾਲ ਕਰਨ ਲੱਗੇ, ਜਦੋਂ ਕੋਈ ਗੱਲ ਨਹੀਂ ਆਉਂਦੀ ਅੱਗੇ ਭੱਜਣ ਲੱਗੇ। ਇਸ ਕਰਕੇ ਪਹਿਲਾਂ ਵੀ ਇਸ ਗੱਲ ਤੇ ਅਸੀਂ ਖੜੇ ਸੀ ਕਿ ਸਰਕਾਰ ਇੱਥੇ ਜਿਹੜੀ ਮਰਜ਼ੀ ਆ ਜੇ, ਲੋਕ ਉਹਦੇ ਏਜੰਡੇ ਤੇ ਨਹੀਂ ਹੁੰਦੇ, ਉਹ ਕਾਰਪੋਰੇਟ ਘਰਾਣਿਆਂ ਦੀ ਰਾਖੀ ਕਰਦੇ ਆ। ਅੱਜ ਤੁਹਾਡੇ ਸਾਹਮਣੇ ਹੈ ਕਿ ਪਿਛਲੀਆਂ ਸਰਕਾਰਾਂ ਨੇ ਵੀ ਇਹੀ ਕੁਝ ਕੀਤਾ ਲੋਕਾਂ ਨਾਲ, ਤੇ ਅੱਜ ਇਹੀ ਸਰਕਾਰ ਜਿਹੜੀ ਲੋਕਾਂ ਨਾਲ, ਲੋਕਾਂ ਦਾ ਕਹਿ ਕੇ ਆਈ ਸੀ ਕਿ ਅਸੀਂ ਲੋਕਾਂ ਦੇ ਆ, ਉਹ ਅੱਜ ਫੇਰ ਉਹਨਾਂ ਕਾਰਪੋਰੇਟ ਘਰਾਣਿਆਂ ਦਾ ਹੱਕ ਜਿਹੜਾ ਪੂਰ ਰਹੀ ਹੈ। ਇਸ ਕਰਕੇ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਹੈ। ਪਹਿਲਾਂ ਜਿਹੜੀਆਂ ਵੱਡੀਆਂ ਸੜਕਾਂ ਜਿਨ੍ਹਾਂ ਦੀ ਇੱਥੇ ਲੋੜ ਨਹੀਂ ਸੀ, ਉਹ ਹਜ਼ਾਰਾਂ ਏਕੜ ਉਹਨਾਂ ਸੜਕਾਂ 'ਚ ਪੰਜਾਬ ਦੀ ਧਰਤੀ ਆ ਗਈ। ਅੱਜ ਫੇਰ ਹਜ਼ਾਰਾਂ ਏਕੜ ਜਿਹੜੀ ਇੱਕ ਜ਼ਮੀਨ ਹੈ, ਉਹ ਪੰਜਾਬ ਦੀ ਸਰਕਾਰ ਖੋਹਣ ਨੂੰ ਤਿਆਰ ਹੈ। ਇਹਦੇ ਤੇ ਕਹਿੰਦੀ ਹੈ ਕਿ ਬਹੁਤ ਵੱਡੇ ਤੁਹਾਡੇ ਮੁਨਾਫੇ ਗਿਣਾਏ ਜਾ ਰਹੇ ਹੈ। ਜਦੋਂ ਸੈਂਟਰ ਸਰਕਾਰ ਨੇ ਇੱਥੇ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਤਾਂ ਕਿਸਾਨੀ ਨੇ ਕਿਹਾ ਸੀ ਕਿ ਇਹਨਾਂ ਕਾਨੂੰਨਾਂ ਨੂੰ ਆਪਦੇ ਬਸਤਿਆਂ 'ਚ ਰੱਖੋ, ਤਾਂ ਉਦੋਂ ਸਰਕਾਰ ਫਾਇਦੇ ਗਿਣਾਉਂਦੀ ਸੀ। ਅੱਜ ਪੰਜਾਬ ਸਰਕਾਰ ਫਾਇਦੇ ਗਿਣਾ ਰਹੀ ਹੈ ਕਿ ਜਿਹੜੀ ਅਸੀਂ ਇਹ ਨੀਤੀ ਲੈ ਕੇ ਆ ਰਹੇ ਹਾਂ, ਇਹਦੇ 'ਚ ਤੁਹਾਡੇ ਵੱਡੇ ਫਾਇਦੇ ਹੋਣਗੇ। ਲੋਕ ਕਹਿੰਦੇ ਆ ਤੁਸੀਂ ਆਪਦੀ ਨੀਤੀ ਆਪਦੇ ਕੋਲੇ ਰੱਖੋ। ਤੁਸੀਂ ਵੇਖਿਆ ਹੋਣਾ ਕਿ 20 ਕਿੱਲਿਆਂ ਦਾ ਮਾਲਕ ਉਹ ਰੇਹੜੀ ਲਾਉਂਦਾ ਸੜਕ ਦੇ ਉੱਤੇ ਤੇ ਉਹਦੇ ਵੱਲੋਂ ਵੀਡੀਓ ਪਾਈ ਗਈ ਸੀ। ਉਹ ਕਹਿੰਦਾ ਮੇਰੇ 20 ਕਿੱਲੇ ਮੈਨੂੰ ਬੜੇ ਸਬਜ਼ ਬਾਗ ਦਿਖਾਏ ਗਏ ਉਦੋਂ, ਪਰ ਅੱਜ ਮੈਂ ਆਹ ਸੜਕ ਤੇ ਰੇਹੜੀ ਲਾਉਣਾ ਹੈ, ਮੈਨੂੰ ਕੱਖ ਨਹੀਂ ਮਿਲਿਆ ਇਹਦੇ ਚੋਂ। ਇਸੇ ਤਰ੍ਹਾਂ ਉਹਨਾਂ ਸਾਡੇ ਲੋਕਾਂ ਨਾਲ ਹੋਣੀ ਹੈ। ਲੁਧਿਆਣੇ ਜਿਹੜੇ ਦੇ ਉਹ 35-40 ਪਿੰਡ ਜਿਨ੍ਹਾਂ ਨੂੰ ਉਜਾੜਨ ਨੂੰ ਫਿਰਦੇ ਆ, ਜਿਹੜਾ ਪੰਜਾਬ ਦਾ ਦਿਲ ਹੈ, ਜਿੱਥੇ ਅੱਜ ਉਸ ਜ਼ਮੀਨ ਦੇ ਵਿੱਚ ਬੰਦੇ ਪੈਦਾ ਹੁੰਦੇ ਆ, ਇਸ ਕਰਕੇ ਐਡੀ ਵਧੀਆ ਜ਼ਮੀਨ ਉਜਾੜ ਕੇ ਪੰਜਾਬ ਦੇ ਉਜਾੜੇ ਵੱਲ, ਉਹ ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹ ਕੇਜਰੀਵਾਲ ਦੇ ਇਸ਼ਾਰਿਆਂ ਦੇ ਉੱਤੇ ਅੱਜ ਪੰਜਾਬ ਦਾ ਵੱਡੀ ਪੱਧਰ ਤੇ ਨੁਕਸਾਨ ਕੀਤਾ ਜਾ ਰਿਹਾ ਹੈ। ਇਸੇ ਕਰਕੇ ਮੁਲਾਜ਼ਮ ਲੜ ਰਹੇ ਆ, ਪੈਨਸ਼ਨ ਲੜ ਰਹੇ ਆ, ਲੰਮੇ ਸਮੇਂ ਤੋਂ ਇਹਨਾਂ ਮੰਗਾਂ ਖਾਤਰ ਲੜ ਰਹੇ ਆ। ਤਾਂ ਇਹ ਮੰਗਾਂ ਜਿਹੜੀਆਂ ਨਿਗੂਣੀਆਂ ਮੰਗਾਂ ਨੇ, ਉਹਨਾਂ ਲਈ ਗੱਲ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਪੂਰੀਆਂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਪੰਜਾਬ ਦੇ ਪੈਨਸ਼ਨਰ ਤੇ ਮੁਲਾਜ਼ਮ ਉਸ ਲੜਾਈ ਦੇ ਮੈਦਾਨ ਦੇ ਵਿੱਚ ਨੇ। ਤੁਸੀਂ ਵੱਡੀ ਪੱਧਰ ਤੇ ਜਦੋਂ ਵੀ ਕੋਈ ਪ੍ਰੋਗਰਾਮ ਆਉਂਦਾ ਹੈ, ਉਹਦੇ ਵਿੱਚ ਹਿੱਸਾ ਪਾਉਂਦੇ ਹੋ, ਸੜਕਾਂ ਤੇ ਉਤਰਦੇ ਹੋ, ਧਰਨੇ ਮੁਜ਼ਾਹਰੇ ਕਰਦੇ ਹੋ, ਅਰਥੀਆਂ ਸਾੜਦੇ ਹੋ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਆਉਣ ਵਾਲਾ ਜਿਹੜਾ ਸੰਘਰਸ਼ ਹੈ, ਉਹ ਇਸ ਪਾਸੇ ਵੱਲ ਨੂੰ ਜਾ ਰਿਹਾ ਹੈ ਕਿ ਪੰਜਾਬ ਦਾ ਮਜ਼ਦੂਰ ਉੱਠ ਰਿਹਾ ਹੈ, ਪੰਜਾਬ ਦਾ ਕਿਸਾਨ ਉੱਠ ਰਿਹਾ ਹੈ, ਮੁਲਾਜ਼ਮ ਤੇ ਪੈਨਸ਼ਨਰ ਉੱਠ ਰਿਹਾ ਹੈ। ਆਹ ਬਿਜਲੀ ਬੋਰਡ ਦੇ ਅੰਦਰ ਸਾਡੇ 3 ਦਿਨਾਂ ਦੀ ਹੜਤਾਲ ਤੇ ਜਿਹੜੇ ਸਾਡੇ ਮੁਲਾਜ਼ਮ ਹੈ, ਉਹ ਜਾ ਚੁੱਕੇ ਨੇ। ਇਸ ਕਰਕੇ ਜਿਹੜੀ ਲੜਾਈ ਹੈ, ਉਹ ਇਸ ਪਾਸੇ ਲੜਾਈ ਸੇਧਿਤ ਹੁੰਦੀ ਜਾ ਰਹੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਹੋਵੇਗਾ। ਸਰਕਾਰ ਇੱਥੇ ਜਿਹੜੀ ਮਰਜ਼ੀ ਆ ਜੇ, ਹੁਣੇ ਇੱਥੇ ਸਾਥੀ ਜ਼ਿਕਰ ਕਰਕੇ ਗਏ ਕਿ ਇਸ ਫਲਾਨੀ ਪਾਰਟੀ ਆ ਰਹੀ ਹੈ, ਸਾਨੂੰ ਆਸ ਹੈ। ਸਾਨੂੰ ਕਿਸੇ ਤੋਂ ਨਹੀਂ ਆਸਾਂ ਭਰਾਓ, ਜਿਹੜੀ ਮਰਜ਼ੀ ਪਾਰਟੀ ਆ ਜੇ। ਆਹ ਤੁਹਾਡਾ ਕਹਿ ਕੇ ਆਈ ਸੀ ਜਿਹੜੀ ਸਭ ਤੋਂ ਵੱਧ ਕੁੱਟਦੀ ਹੈ, ਸਭ ਤੋਂ ਵੱਧ ਲਾਠੀ ਚਾਰਜ ਇਸ ਸਰਕਾਰ ਤੇ ਹੋਇਆ, ਇਹ ਇਸ ਦੇ ਹੁੰਦੇ ਹੋਇਆ। ਸਭ ਤੋਂ ਵੱਧ ਲੋਕਾਂ ਤੇ ਜ਼ੁਲਮ ਇਹ ਸਰਕਾਰ ਕਰ ਰਹੀ ਹੈ। ਇਸ ਕਰਕੇ ਸਰਕਾਰ ਜਿਹੜੀ ਮਰਜ਼ੀ ਆ ਜੇ, ਉਹ ਕਾਰਪੋਰੇਟਾਂ ਦੀ ਆਉਂਦੀ ਆ, ਉਹ ਹੋਰ ਆਪਦੀਆਂ ਗੱਲਾਂ ਲੈ ਕੇ ਆਉਂਦੀ ਹੈ, ਪਰ ਲੋਕਾਂ ਦੇ ਮਸਲੇ ਉੱਥੇ ਦੇ ਉੱਥੇ ਖੜੇ ਆ। ਅਸੀਂ ਉੱਥੇ ਹੀ ਅੱਜ ਗਲੀਆਂ ਨਾਲੀਆਂ 'ਚ, ਉੱਥੇ ਹੀ ਨਿੱਕੇ ਨਿੱਕੇ ਮਸਲਿਆਂ ਤੇ ਉਲਝ ਕੇ ਪਿੰਡਾਂ ਦੇ ਵਿੱਚ ਇਸ ਸਿਸਟਮ ਦੇ ਅੱਜ ਉੱਥੇ ਹੀ ਖੜੇ ਆ। ਇਸ ਕਰਕੇ ਇਹ ਸਮੁੱਚੀਆਂ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਜਿੱਥੇ ਤੁਸੀਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਵੱਡੀ ਲੜਾਈ ਲੜ ਰਹੇ ਹੋ, ਇਹਦੇ ਲਈ ਤੁਹਾਨੂੰ ਮੈਂ ਵਧਾਈ ਦਿੰਦਾ। ਇੰਨੀ ਗਰਮੀ ਦੇ ਵਿੱਚ ਸਿਰਫ ਉਹ ਜਾਗਦੇ ਸਿਰਾਂ ਵਾਲੇ ਲੋਕ ਹੀ ਆਉਂਦੇ ਆ ਜਿਹੜੇ ਇਹ ਸਮਝਦੇ ਆ ਕਿ ਅਸੀਂ ਘਰਾਂ ਚੋਂ ਨਿਕਲ ਕੇ ਜਾਵਾਂਗੇ ਤਾਂ ਹੀ ਇਹ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਨਹੀਂ ਤਾਂ ਵੱਡੀ ਗਿਣਤੀ ਲੋਕ ਘਰਾਂ 'ਚ ਬੈਠੇ ਆ। ਸਾਡੀ ਜਿਹੜੀ ਗਿਣਤੀ ਹੈ, ਉਹ ਬਹੁਤ ਵੱਡੀ ਹੈ। ਇਸ ਕਰਕੇ ਮੈਂ ਸਮਝਦਾ ਕਿ ਸਾਡੇ ਇਕੱਲੇ ਬਿਜਲੀ ਬੋਰਡ ਦੇ ਅੰਦਰ 80,000 ਤੋਂ ਵੱਧ ਮੁਲਾਜ਼ਮ ਜਿਹੜੇ ਪੈਨਸ਼ਨਰ ਨੇ, ਜਿਨ੍ਹਾਂ ਦੀ ਲੜਾਈ ਸਿਰਫ 5000 ਜਿਹੜਾ ਸਾਡਾ ਪੈਨਸ਼ਨਰ ਹੈ, ਉਹ ਧਰਨੇ ਮੁਜ਼ਾਹਰਿਆਂ 'ਚ ਤੇ ਆਉਂਦਾ ਹੈ, 75,000 ਘਰਾਂ 'ਚ ਬੈਠੇ ਆ। ਇਸੇ ਤਰ੍ਹਾਂ ਬਾਕੀ ਮਹਿਕਮੇ ਦੇ ਅੰਦਰ ਹੈ। ਜੇ ਸਾਡੇ ਸਮੁੱਚੇ ਮੁਲਾਜ਼ਮ ਤੇ ਪੈਨਸ਼ਨਰ ਘਰਾਂ 'ਚੋਂ ਨਿਕਲ ਆਉਣ ਤੇ ਇਹ ਗੱਲ ਸਮਝ ਜਾਣ ਕਿ ਸਰਕਾਰ ਦੇ ਬਰਖਲਾਫ ਅਸੀਂ ਸਾਡੀਆਂ ਇਹ ਮੰਗਾਂ ਨੂੰ ਲੈ ਕੇ ਲੜਨਾ, ਤੇ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਸਰਕਾਰ ਨੂੰ ਅਸੀਂ ਗੋਡਣੇ ਪਰਨੇ ਕਰ ਦਿਆਂਗੇ।